ਸੈਮੂਅਲ ਸੋਨੀ ਜਿੰਦਾਬਾਦ, ਸੈਮੂਅਲ ਸੋਨੀ ਜਿੰਦਾਬਾਦ। ਜਿੱਤੇਗਾ ਵੀ ਜਿੱਤੇਗਾ,
ਗੈਸ ਸਿਲੰਡਰ ਵਾਲਾ ਜਿੱਤੇਗਾ,
ਜਿੱਤੇਗਾ ਵੀ ਜਿੱਤੇਗਾ,
ਗੈਸ ਸਿਲੰਡਰ ਵਾਲਾ ਜਿੱਤੇਗਾ।
ਮੋਹਰ ਕਿੱਥੇ ਲਾਉਣੀ ਆ?
ਗੈਸ ਸਿਲੰਡਰ ਤੇ, ਸਿਲੰਡਰ ਦੇ ਨਿਸ਼ਾਨ ਤੇ।
ਮੋਹਰ ਕਿੱਥੇ ਲਾਉਣੀ ਆ? ਜਿੰਦਾਬਾਦ, ਜਿੰਦਾਬਾਦ।
ਸੈਮੂਅਲ ਸੋਨੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਹਰ ਕਿੱਥੇ ਲਾਉਣੀ ਆ?
ਸਿਲੰਡਰ ਦੇ ਨਿਸ਼ਾਨ ਤੇ।
ਮੋਹਰ ਕਿੱਥੇ ਲਾਉਣੀ ਆ?
ਸਿਲੰਡਰ ਦੇ ਨਿਸ਼ਾਨ ਤੇ।
ਮੋਹਰ ਕਿੱਥੇ ਲਾਉਣੀ ਆ?
ਸਿਲੰਡਰ ਦੇ ਨਿਸ਼ਾਨ ਤੇ।
ਸੈਮੂਅਲ ਸੋਨੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੋ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਆ ਕਿ ਪੂਰੇ ਭਾਰਤ ਦੇ ਵਿੱਚ ਇੱਕ ਨਵੀਂ ਸਰਕਾਰ ਸੈਂਟਰ ਦੀ ਚੁਣਨ ਦੇ ਲਈ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਔਰ ਇੱਥੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਸਾਰੇ ਮਿਸ਼ਨਾਂ ਨੇ, ਸਾਰੇ ਚਰਚਾਂ ਨੇ ਔਰ ਸਾਰੇ ਮਸੀਹ ਭਾਈਚਾਰੇ ਨੇ ਤਾਂ ਮਸੀਹ ਲੀਡਰਾਂ ਨੇ ਮਿਲ ਕੇ ਡਾਕਟਰ ਸੈਮੂਅਲ ਸੋਨੀ ਨੂੰ ਲੋਕ ਸਭਾ ਚੋਣਾਂ ਦਾ ਉਮੀਦਵਾਰ ਬਣਾਇਆ ਹਲਕਾ ਗੁਰਦਾਸਪੁਰ ਲਈ। ਸੋ ਅੱਜ ਜਿਹੜੀ ਚੋਣ ਰੈਲੀਆਂ ਨੇ ਉਹਨਾਂ ਦੇ ਹੱਕ ਦੇ ਵਿੱਚ ਹਲਕਾ ਕਾਦੀਆਂ ਦੇ ਪਿੰਡਾਂ ਵਿੱਚ ਕੀਤੀਆਂ ਨੇ। ਅੱਜ ਹਲਕਾ ਕਾਦੀਆਂ ਦੇ ਜਿਹੜਾ ਬੇਟ ਏਰੀਆ, ਉਹਦੇ ਵਿੱਚ ਜੋਗੋਵਾਲ ਬੇਟ ਔਰ ਸ਼ੌਰੀਆਂ ਬੇਟ ਔਰ ਭੈਣੀ ਮੀਆਂ ਖਾਂ ਤੇ ਆਪਣੇ ਭੈਣੀ ਭਰਵਾਲ ਤੇ ਬਜਾੜ, ਔਰ ਉਸ ਤੋਂ ਇਲਾਵਾ ਜਿਹੜਾ ਸਾਡਾ ਸੱਲੋਪੁਰ ਪਿੰਡ ਆ, ਉੱਥੇ ਜਿਹੜਾ ਆ ਭਾਰੀ ਇਕੱਠ ਹੋਏ ਨੇ ਅੱਜ ਇਹਨਾਂ ਪਿੰਡਾਂ ਦੇ ਵਿੱਚ, ਤੇ ਲੋਕਾਂ ਦਾ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ, ਕਿਉਂਕਿ ਲੋਕਾਂ ਦੀ ਹੁਣ ਇੱਕੋ ਹੀ ਗੱਲ ਆ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਨੇ ਪਿੰਡਾਂ ਦੀ ਬਿਲਕੁਲ ਕਦੀ ਸਾਰ ਨਹੀਂ ਲਈ, ਖਾਸ ਕਰਕੇ ਮਸੀਹ ਭਾਈਚਾਰੇ ਦੇ ਲੋਕਾਂ ਦੀ। ਅੱਤ ਦੀ ਗਰੀਬੀ ਆ, ਬੱਚੇ ਜਿਹੜੇ ਆ ਗਰੀਬੀ ਕਾਰਨ ਪੜ੍ਹ ਨਹੀਂ ਪਾ ਰਹੇ, ਪੜ੍ਹੇ ਲਿਖੇ ਜਿਹੜੇ ਬੱਚੇ ਆ ਉਹ ਬੇਰੁਜ਼ਗਾਰ ਨੇ, ਕੱਚੇ ਘਰ ਨੇ, ਕਾਰੋਬਾਰ ਕੋਈ ਹੈ ਨਹੀਂ। ਸੋ ਇਹਨਾਂ ਤਮਾਮ ਗੱਲਾਂ ਦੇ ਨਾਲ ਪੀੜਤ ਭਾਈਚਾਰਾ ਜਿਹੜਾ ਆ, ਉਹਨਾਂ ਨੂੰ ਇੱਕ ਉਮੀਦ ਜਾਗੀ ਆ ਕਿ ਜੇ ਸਾਰੇ ਚਰਚਾਂ ਨੇ ਮਿਲ ਕੇ ਫੈਸਲਾ ਕੀਤਾ ਤੇ ਉਹਨਾਂ ਨੇ ਵੀ ਆਸ਼ਵਾਸਨ ਦਵਾਇਆ ਕਿ ਅਸੀਂ ਇੱਕ ਜੂਨ ਨੂੰ ਜਿਹੜੀਆਂ ਪੰਜਾਬ ਦੇ ਵਿੱਚ ਵੋਟਾਂ ਪੈ ਰਹੀਆਂ ਲੋਕ ਸਭਾ ਦੀਆਂ, ਅਸੀਂ ਉਹਦੇ ਲਈ ਜਿਹੜਾ ਸਾਰੇ ਅਸੀਂ ਸੋਨੀ ਦਾ ਸਾਥ ਦੇਵਾਂਗੇ ਔਰ ਗੈਸ ਸਿਲੰਡਰ ਦਾ ਬਟਨ ਦਬਾ ਕੇ ਅਸੀਂ ਉਹਨੂੰ ਭਾਰੀ ਮਤਾਂ ਨਾਲ ਜਿਤਾਵਾਂਗੇ। ਔਰ ਅਸੀਂ ਅੱਜ ਇੱਥੇ ਇਹਨਾਂ ਨੂੰ ਬੜੀ ਇੱਕ ਕਲੀਅਰ ਗੱਲ ਦੱਸੀ ਆ ਕਿ ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਕੋਲ ਸਾਰੀਆਂ ਪਾਰਟੀਆਂ ਆਉਣਗੀਆਂ, ਬੜੇ ਲਾਰੇ ਨਾਰੇ ਲਾਉਣਗੀਆਂ, ਪਰ ਪਿਛਲਾ ਇਤਿਹਾਸ ਇਹਨਾਂ ਦਾ ਦੇਖ ਲਓ ਵੀ ਜਦੋਂ ਵੀ ਵੋਟਾਂ ਹੋਈਆਂ ਇਹਨਾਂ ਨੇ ਤੁਹਾਡੀ ਬਾਤ ਪੁੱਛੀ। ਇੱਥੋਂ ਤੱਕ ਕਿ ਗੁਰਦਾਸਪੁਰ ਦੇ ਵਿੱਚ ਪੰਜ ਲੱਖ ਮਸੀਹ ਭਾਈਚਾਰਾ ਰਹਿੰਦਾ, ਕਦੀ ਵੀ ਕਿਸੇ ਰਵਾਇਤੀ ਪਾਰਟੀ ਨੇ ਨਾ ਤਾਂ ਅਸੈਂਬਲੀ ਦੀਆਂ ਟਿਕਟਾਂ ਦਿੱਤੀਆਂ ਕਦੀ, ਨਾ ਕਦੀ ਸਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਦਿੱਤੀਆਂ ਤੇ ਨਾ ਕਦੀ ਐਮਪੀ ਦੀਆਂ, ਜਦ ਕਿ ਗਿਣਤੀ ਦੇ ਹਿਸਾਬ ਨਾਲ ਹਰੇਕ ਪਾਰਟੀ ਦਾ ਫਰਜ਼ ਬਣਦਾ ਸੀ ਕਿ ਇੱਥੋਂ ਕ੍ਰਿਸਚਨ ਭਾਈਚਾਰੇ ਦੇ ਕੈਂਡੀਡੇਟ ਨੂੰ ਟਿਕਟ ਦਿੰਦੇ। ਸੋ ਇਸੇ ਕਰਕੇ ਸਾਰੇ ਚਰਚਾ ਇਹ ਫੈਸਲਾ ਕੀਤਾ ਕਿ ਜਿਹੜਾ ਇਹ ਜਾਣ ਬੁੱਝ ਕੇ ਸਾਡੇ ਨਾਲ ਸਿਆਸੀ ਜਿਹੜਾ ਵਿਤਕਰਾ ਕੀਤਾ ਜਾ ਰਿਹਾ, ਸਾਨੂੰ ਅਸੈਂਬਲੀ ਤੋਂ ਤਾਂ ਪਾਰਲੀਮੈਂਟ ਤੋਂ ਦੂਰ ਰੱਖਣ ਦੀ ਕੋਸ਼ਿਸ਼ ਆ। ਇਸੇ ਕਰਕੇ ਫੈਸਲਾ ਕੀਤਾ ਕਿ ਅਸੀਂ ਆਪਣੀ ਹੋਂਦ ਨੂੰ ਬਚਾਉਣ ਦੇ ਲਈ, ਹੋਂਦ ਨੂੰ ਬਰਕਰਾਰ ਰੱਖਣ ਦੇ ਲਈ ਸਾਨੂੰ ਆਪ ਮੈਦਾਨ ਵਿੱਚ ਆਉਣਾ ਪਏਗਾ, ਤਾਂ ਕਿ ਇਹਨਾਂ ਪਾਰਟੀਆਂ ਨੂੰ ਅਸੀਂ ਵੀ ਦੱਸ ਸਕੀਏ ਕਿ ਅਸੀਂ ਗੁਰਦਾਸਪੁਰ ਦੇ ਵਿੱਚ ਜਿਉਂਦੇ ਲੋਕ ਹਾਂ, ਅਸੀਂ ਮਰਿਓ ਨਹੀਂ। ਸੋ ਇਸ ਕਰਕੇ ਹੀ ਇਹ ਫੈਸਲਾ ਹੋਇਆ ਕਿ ਆਪਣੇ ਭਾਈਚਾਰੇ ਚੋਂ ਆਪਣਾ ਉਮੀਦਵਾਰ ਖੜਾ ਕੀਤਾ ਜਾਵੇ। ਤਾਂ ਪੜ੍ਹਿਆ ਲਿਖਿਆ ਇੱਕ ਇਹ ਨੌਜਵਾਨ ਆ, ਮਿਹਨਤੀ ਆ, ਵੈਲ ਐਜੂਕੇਟਡ ਆ, ਤੇ ਮੈਂ ਮਸੀਹ ਭਾਈਚਾਰੇ ਨੂੰ ਅਪੀਲ ਕਰਦਾ ਇਹਨੂੰ ਇੱਕ ਇੱਕ ਵੋਟ ਪਾਓ। ਤੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਮਨੀਪੁਰ ਨੂੰ ਭੁੱਲ ਨਾ ਜਾਇਓ। ਜੇ ਤੁਸੀਂ ਬੀਜੇਪੀ ਨੂੰ ਵੋਟ ਪਾਉਂਦੇ ਆ ਤੇ ਇਹਦਾ ਮਤਲਬ ਆ ਕਿ ਤੁਸੀਂ ਆਪਣੇ ਕਾਤਲਾਂ ਦੇ ਨਾਲ ਖੜੇ ਆ। ਤੁਸੀਂ ਉਹਨਾਂ ਭੈਣਾਂ ਦੀ ਜਿਹੜੀ ਬੇਹੁਰਮਤੀ ਕੀਤੀ, ਉਹਨਾਂ ਨੂੰ ਨਿਰਵਸਤਰ ਕਰਕੇ ਘੁਮਾਇਆ ਮਨੀਪੁਰ 'ਚ ਬੀਜੇਪੀ ਤੋਂ ਉਹਦੇ ਗੁੰਡਿਆਂ ਨੇ, ਤੁਸੀਂ ਉਹਦੇ ਸਮਰਥਨ ਕਰੋਗੇ ਜੇ ਤੁਸੀਂ ਉਹਨਾਂ ਦੇ ਨਾਲ ਤੁਰਦੇ ਆ ਤਾਂ ਉਹਨਾਂ ਨੂੰ ਵੋਟਾਂ ਪਾਉਂਦੇ ਆ। ਦੂਜਾ, ਜੋ ਕੁਝ ਝਾੜੂ ਵਾਲਿਆਂ ਨੇ ਕੀਤਾ ਤੁਹਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਝਾੜੂ ਵਾਲਿਆਂ ਨੇ ਜਿਹੜੇ ਗਰੰਟੀਆਂ ਦਿੱਤੀਆਂ ਸੀ ਮਹਿਲਾਵਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਦਿੱਤਾ ਜਾ ਰਿਹਾ। ਜਿਹੜਾ ਸੀਐਮ ਭਗਵੰਤ ਮਾਨ ਕਹਿੰਦਾ ਹੈ ਕਿ ਮੇਰਾ ਹਰਾ ਪੈਨ ਚੱਲੇਗਾ, ਕਿ ਜਿੱਦਾਂ ਮੈਂ ਮੁੱਖ ਮੰਤਰੀ ਬਣਾਂਗਾ ਤਾਂ ਇਹ ਹਰਾ ਪੈਨ ਜਿਹੜਾ ਨੌਕਰੀਆਂ ਦਾ, ਕਿੰਨੀਆਂ ਕੁ ਮਸੀਹ ਭਾਈਚਾਰੇ ਨੂੰ ਨੌਕਰੀਆਂ ਦਿੱਤੀਆਂ। ਤੀਸਰਾ, ਜਿਹੜਾ ਸਭ ਤੋਂ ਵੱਡਾ ਤਿਉਹਾਰ ਹੈ ਕ੍ਰਿਸਮਸ ਦਾ, ਉਹਨੂੰ ਬੰਦ ਕਰਾਉਣ ਦੇ ਲਈ ਇਹ ਬਿਆਨ ਦਿੱਤਾ ਗਿਆ ਕਿ ਸੋਗ ਦਾ ਮਹੀਨਾ ਮਨਾਉਣਾ। ਸੋ ਮੈਂ ਇਹ ਕਹਿਣਾ ਚਾਹੁੰਦਾ ਭਾਈਚਾਰੇ ਨੂੰ ਕਿ ਇਹਨਾਂ ਰਵਾਇਤੀ ਪਾਰਟੀਆਂ ਨੇ ਜਾਂ ਇਹ ਜਿਹੜੀ ਨਵੀਂ ਪਾਰਟੀ ਬਦਲਾਅ ਦੇ ਨਾਂ ਤੇ ਆਈ ਹੈ, ਇਹਨਾਂ ਨੇ ਕੁਝ ਨਹੀਂ ਦੇਣਾ। ਆਪਣੇ ਭਰਾ ਨੂੰ ਇੱਕ ਇੱਕ ਵੋਟ ਪਾ ਕੇ ਗੈਸ ਸਿਲੰਡਰ ਦਾ ਬਟਨ ਦਬਾ ਕੇ ਇੱਕ ਤਰੀਕ ਨੂੰ ਜਿਹੜਾ ਤੁਸੀਂ ਵੋਟਾਂ ਪਾਓ, ਜਿਤਾਓ। ਚਾਰ ਤਰੀਕ ਨੂੰ ਤੁਹਾਡਾ ਭਰਾ ਜਿੱਤ ਕੇ, ਤੁਹਾਡਾ ਬੱਚਾ ਜਿੱਤ ਕੇ ਉਹ ਤੁਹਾਡੇ ਹੱਕਾਂ ਦੀ ਗੱਲ ਪਾਰਲੀਮੈਂਟ 'ਚ ਕਰੇਗਾ। ਸੋ ਮੇਰੇ ਸਾਨੂੰ ਆਸ ਹੈ ਕਿ ਇਹ ਕੰਮ ਲਈ ਭਾਈਚਾਰਾ ਜਿਹੜਾ ਤਿਆਰ ਬਰ ਤਿਆਰ ਆ ਔਰ ਇੱਕ ਇੱਕ ਵੋਟ ਪਾਏਗਾ। Thank you.
ਹਾਂਜੀ।
ਹਾਂ, ਮੈਂ ਪਾਸਟਰ ਧਰਮਾ ਜੀ ਪਿੰਡ ਸਦੋਪੁਰ ਤੋਂ ਇਹ ਬੋਲ ਰਿਹਾ ਵਾਂ। ਜੋ ਸਾਡੇ ਨੁਮਾਇੰਦਾ ਡਾਕਟਰ Samuel ਸੋਨੀ ਜੋ ਖੜੇ ਨੇ ਆਪਣੇ ਕੌਮ ਦੇ ਵਿੱਚੋਂ ਕ੍ਰਿਸਚਨ ਭਾਈ ਚਾਰੇ ਚ ਅਸੀਂ ਬੜੇ ਖੁਸ਼ ਹਾਂ।
Samuel
ਇਸ ਕਰਕੇ ਅਸੀਂ ਅੱਜ ਸਾਡੇ ਵਿੱਚ ਜੋ ਸਥ- ਸਾਡੇ ਨੁਮਾਇੰਦੇ
Lawrence.
Lawrence Chaudhary ਆ- ਆਏ ਸਨ, ਅਸੀਂ ਵੇਖ ਕੇ ਉਹਨਾਂ ਦਾ ਸਵਾਗਤ ਕੀਤਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅਸੀਂ ਸਾਰਿਆਂ ਨੇ ਸਲਾਹ ਕਰਕੇ ਇਹ ਵੋਟਾਂ ਜਿਹੜੀਆਂ ਵਾ ਅਸੀਂ ਆਪਣੇ ਸਾਮੂਅਲ ਸੋਨੀ ਨੂੰ ਪਾਵਾਂਗੇ, ਕਿਉਂਕਿ ਅਸੀਂ ਬਹੁਤ ਸਾਨੂੰ ਪਿਛੜੇ ਹੋਏ ਆ, ਸਾਡੀ ਕੋਈ ਬਾਤ ਨਹੀਂ ਗੀ ਸੁਣਦਾ ਕੋਈ ਵੀ। ਪਿੰਡਾਂ ਦੇ ਵਿੱਚ ਵੀ ਵੇਖੀਏ ਤੇ ਗਲਤ, ਯਾਨੀ ਕਿ ਸਾਡੇ ਲੋਕਾਂ ਦੇ ਜਿਹੜੇ ਹੈ ਉਹ ਗਲਤ ਫੈਸਲੇ ਗਲਤ ਕਰਦੇ ਨੇ ਔਰ ਜਿਹੜਾ ਸਹੀ ਫੈਸਲਾ ਉਹ ਕੋਈ ਵੀ ਨਹੀਂ ਕਰ ਰਿਹਾ। ਇਸ ਕਰਕੇ ਜੇ ਸਾਡਾ ਨੁਮਾਇੰਦਾ ਅੱਗੇ ਹੋਏਗਾ ਤਾਂ ਸਾਨੂੰ ਵੀ ਕੋਈ ਪਤਾ ਹੋਏਗਾ ਵੀ ਅਗਾੜੀ ਹੈਗਾ ਵਾ। ਤੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਅੱਜ ਅਸੀਂ ਸਾਰਿਆਂ ਸਲਾਹ ਕੀਤੀ ਹੈ, ਅਸੀਂ ਸੱਲੋਪੁਰ ਦੇ ਵਿੱਚੋਂ ਇਹ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਵਾ ਉਸ ਆਪਣੇ ਸਾਮੂਐਲ ਡਾਕਟਰ ਸਾਹਿਬ ਨੂੰ ਪਾਵਾਂਗੇ। ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਅਸੀਂ ਵਾਅਦਾ ਕੀਤਾ ਹੈ, ਯਿਸੂ ਮਸੀਹ ਸਾਡੇ ਨਾਲ ਵਾ, ਕਿ ਅਸੀਂ ਜਿਹੜੀ ਗੱਲ ਕਰਨੀ ਆ ਅਸੀਂ ਉਹ ਪੂਰੀ ਕਰਾਂਗੇ।
ਹਾਂਜੀ।
ਹਾਂ, ਮੈਂ ਪਾਸਟਰ ਧਰਮਾ ਜੀ ਪਿੰਡ ਸੱਲੋਪੁਰ ਤੋਂ ਇਹ ਬੋਲ ਰਿਹਾ ਵਾਂ। ਜੋ ਸਾਡੇ ਨੁਮਾਇੰਦਾ ਡਾਕਟਰ ਸਾਮੂਐਲ ਸੋਨੀ ਜੋ ਖੜੇ ਨੇ ਆਪਣੇ ਕੌਮ ਦੇ ਵਿੱਚੋਂ, ਕ੍ਰਿਸਚਨ ਭਾਈ ਚਾਹੇ ਚ, ਅਸੀਂ ਬੜੇ ਖੁਸ਼ ਹਾਂ।
ਸੈਮੂਅਲ
ਇਸ ਕਰਕੇ ਅਸੀਂ ਅੱਜ ਸਾਡੇ ਵਿੱਚ ਜੋ ਸਾਡੇ ਨੁਮਾਇੰਦੇ
ਲਾਰੈਂਸ।
ਲਾਰੈਂਸ ਚੌਧਰੀ ਆਏ ਸਨ, ਅਸੀਂ ਵੇਖ ਕੇ ਉਹਨਾਂ ਦਾ ਸਵਾਗਤ ਕੀਤਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅਸੀਂ ਸਾਰਿਆਂ ਨੇ ਸਲਾਹ ਕਰਕੇ ਇਹ ਵੋਟਾਂ ਜਿਹੜੀਆਂ ਵਾ ਅਸੀਂ ਆਪਣੇ ਸਾਮੂਐਲ ਸੋਨੀ ਨੂੰ ਪਾਵਾਂਗੇ, ਕਿਉਂਕਿ ਅਸੀਂ ਬਹੁਤ ਸਾਨੂੰ ਪਿਛੜੇ ਹੋਏ ਆ, ਸਾਡੀ ਕੋਈ ਬਾਤ ਨਹੀਂ ਗੀ ਸੁਣਦਾ ਕੋਈ ਵੀ। ਪਿੰਡਾਂ ਦੇ ਵਿੱਚ ਵੀ ਵੇਖੀਏ ਤੇ ਗਲਤ, ਯਾਨੀ ਕਿ ਸਾਡੇ ਲੋਕਾਂ ਦੇ ਜਿਹੜੇ ਹੈ ਉਹ ਗਲਤ ਫੈਸਲੇ ਗਲਤ ਕਰਦੇ ਨੇ ਔਰ ਜਿਹੜਾ ਸਹੀ ਫੈਸਲਾ ਉਹ ਕੋਈ ਵੀ ਨਹੀਂ ਕਰ ਰਿਹਾ। ਇਸ ਕਰਕੇ ਜੇ ਸਾਡਾ ਨੁਮਾਇੰਦਾ ਅੱਗੇ ਹੋਏਗਾ ਤਾਂ ਸਾਨੂੰ ਵੀ ਕੋਈ ਪਤਾ ਹੋਏਗਾ ਵੀ ਅਗਾੜੀ ਹੈਗਾ ਵਾ। ਤੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਅੱਜ ਅਸੀਂ ਸਾਰਿਆਂ ਸਲਾਹ ਕੀਤੀ ਹੈ, ਅਸੀਂ ਸੱਲੋਪੁਰ ਦੇ ਵਿੱਚੋਂ ਇਹ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਵਾ ਉਸ ਆਪਣੇ ਸਾਮੂਐਲ ਡਾਕਟਰ ਸਾਹਿਬ ਨੂੰ ਪਾਵਾਂਗੇ। ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਅਸੀਂ ਵਾਅਦਾ ਕੀਤਾ ਹੈ, ਯਿਸੂ ਮਸੀਹ ਸਾਡੇ ਨਾਲ ਵਾ, ਕਿ ਅਸੀਂ ਜਿਹੜੀ ਗੱਲ ਕਰਨੀ ਆ ਅਸੀਂ ਉਹ ਪੂਰੀ ਕਰਾਂਗੇ।